ਤਾਂ ਆਪਾਂ ਹੁਣ ਡੀਪੀ ਕ੍ਰੋਸ ਤੇ ਹੀ ਕਰਦੇ ਹਾਂ।
ਠੀਕ ਹੈ। ਆਂਡੇ ਵਾਲੀ ਮੁਰਗੀ ਜਿਹੜੀ ਤਿਆਰ ਕਰਕੇ ਬਾਈ ਪਰਮਿੰਦਰ ਦਿੰਦਾ ਡੀਪੀ ਕ੍ਰੋਸ ਦੀ, ਇੱਕ ਮਹੀਨੇ ਦੇ ਵਿੱਚ ਛੱਬੀ ਆਂਡੇ ਦਿੰਦੀ ਆ।
ਹਾਂਜੀ
ਇਹ ਅਠਾਰਾਂ ਦਿਨ ਦੇ ਹੋ ਗਏ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਪ੍ਰਾਈਸ ਦਾ ਕੀ ਗੱਲਬਾਤ ਆ?
ਇਹਨਾਂ ਦਾ ਪ੍ਰਾਈਸ ਵੀਰੇ ਅੱਸੀ ਰੁਪਏ।
ਠੀਕ, ਕਿੰਨੇ ਚਿਰ ਦੇ ਨੇ ਤੇ ਕੀ ਪ੍ਰਾਈਸ ਆ ਇਹਨਾਂ ਦਾ?
ਇਹ ਵੀਰੇ ਡੇਢ ਮਹੀਨੇ ਦੀ ਹੈਗੀ ਆਪਣੀ, ਸੇਲ ਕਰਨੀ ਹੈ, ਡੇਢ ਸੌ ਰੁਪਏ ਦਾ ਪੀਸ ਕਰਨਾ ਵੀਰੇ ਇੱਕ।
ਠੀਕ ਗੱਲ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਪਿੰਡ ਦਾਨਗੜ੍ਹ ਤੇ ਵੀਰ ਆਇਆ ਵੀਰ ਕੋਲ ਪਰਮਿੰਦਰਜੀਤ ਕੋਲ। ਹੋਰ ਬਾਈ ਪਰਮਿੰਦਰ, ਕੀ ਹਾਲ ਚਾਲ ਆ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਪੇਜ ਤੇ। ਇੱਕ ਮਾਈਕ ਲਾ ਲਈ ਪਹਿਲਾਂ।
ਹਾਂਜੀ ਹਾਂਜੀ।
ਤੇ ਇਹ ਵੀਰ ਮਿੱਤਰੋ ਦੇਸੀ ਮੁਰਗੀ ਪਾਲਣ ਦਾ ਕੰਮ ਕਰਦਾ ਤੇ ਬਾਈ ਕੋਲ ਵੈਰਾਈਟੀਆਂ ਹੁੰਦੀਆਂ ਕਈ। ਤੇ ਇਸ ਵਾਰ ਆਪਣੇ ਕੋਲ ਸੇਲ ਲਈ ਕਿਹੜੀ ਕਿਹੜੀ ਵੈਰਾਈਟੀ ਆ ਵੀ ਪਰਮਿੰਦਰ?
ਇਸ ਟਾਈਮ ਵੀਰੇ ਆਪਣੇ ਕੋਲ ਡੀਪੀ ਕ੍ਰੋਸ ਆ ਜੀ।
ਠੀਕ ਹੈ।
ਹਾਂਜੀ, ਆਪਾਂ
ਡੀਪੀ ਕ੍ਰਾਸ ਤੇ ਆਰ ਆਈ ਆਰ ਕਿ ਕੱਲੀ ਡੀਪੀ ਕ੍ਰਾਸ ਆ?
ਕੱਲੀ ਡੀਪੀ ਕ੍ਰੋਸ ਤੇ ਕੰਮ ਕਰਦੇ ਵੀਰੇ। ਪਿਛਲੀ ਵਾਰ ਆਪਾਂ ਨੇ ਡੀਪੀ ਕ੍ਰੋਸ ਪਾਈ ਸੀ ਦੋ ਸੌ ਮੁਰਗੀ ਆਂਡੇ ਵਾਸਤੇ, ਤੇ ਆਪਾਂ ਨੂੰ ਜਿਹੜਾ ਇਹਦਾ ਰਿਜ਼ਲਟ ਮਿਲਿਆ ਮੁਰਗੀ ਦਾ ਆਂਡੇ ਵਾਸਤੇ, ਤਾਂ ਹੁਣ ਆਪਣੇ ਕੋਲੇ ਟੋਟਲ ਸਾਰੀ ਡੀਪੀ ਕ੍ਰੋਸ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ, ਹਾਂਜੀ,
ਆਪਣੇ ਕੋਲੇ ਕਸਟਮਰ ਕਰਕੇ ਫਿਰ ਡਿਮਾਂਡ ਆ ਵੀ ਆਪਾਂ ਆਂਡੇ ਵਾਲੀ ਵੱਡੀ ਕਰਕੇ ਮੁਰਗੀ ਦਿੰਨੇ ਆ, ਤਾਂ ਆਪਾਂ ਹੁਣ ਡੀਪੀ ਕ੍ਰੋਸ ਤੇ ਹੀ ਕਰਦੇ ਆ।
ਠੀਕ ਹੈ। ਆਂਡੇ ਵਾਲੀ ਮੁਰਗੀ ਜਿਹੜੀ ਤਿਆਰ ਕਰਕੇ ਬਾਈ ਪਰਮਿੰਦਰ ਦਿੰਦਾ ਡੀਪੀ ਕ੍ਰਾਸ ਦੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਵੱਡੀ ਕਰਕੇ ਦਿੰਦੇ ਹੋ, ਤੇ ਆਂਡਿਆਂ ਉਂਡਿਆਂ ਲਈ ਕੀ ਪਰਫਾਰਮੈਂਸ ਹੈ ਇਹਦੀ?
ਹਾਂਜੀ ਹਾਂਜੀ। ਇਹ ਵੀਰੇ ਇੱਕ ਮਹੀਨੇ 'ਚ ਛੱਬੀ ਆਂਡੇ ਦਿੰਦੀ ਆ ਮੁਰਗੀ।
ਠੀਕ ਹੈ,
ਹਾਂ, ਜੋ ਆਪਾਂ ਆਪਦਾ ਰਿਜ਼ਲਟ ਕੱਢਿਆ ਡੀਪੀ ਕ੍ਰੋਸ ਦਾ।
ਹਾਂਜੀ।
ਹਾਂਜੀ ਹਾਂਜੀ
ਇੱਕ ਮਹੀਨੇ ਦੇ ਵਿੱਚ ਛੱਬੀ ਆਂਡੇ ਦਿੰਦੀ ਆ। ਤੇ ਜਿਵੇਂ ਜ਼ਿਆਦਾਤਰ ਆਪਾਂ ਦੇਖਦੇ ਆ ਲੋਕ ਆਰ ਆਈ ਆਰ ਇਦਾਂ ਡਬਲ ਐਫ ਮਗਰ ਜਾਂਦੇ ਆ, ਤੇ ਆਂਡਿਆਂ ਦੀ ਪ੍ਰੋਡਕਸ਼ਨ ਦੇ ਮਾਮਲੇ ਦੇ ਵਿੱਚ ਸੇਮ ਹੀ ਆ ਗੱਲਬਾਤ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਡੀਪੀ ਕ੍ਰੋਸ ਦਾ ਫਰਕ ਆ।
ਠੀਕ ਹੈ,
ਆਰ ਆਈ ਆਰ ਮੰਗਦਾ ਤਾਂ ਚਲੋ ਲੋਕ ਲੱਗੇ ਹੋਏ ਆ।
ਹਾਂਜੀ,
ਜੇ ਆਪਾਂ ਪ੍ਰੋਡਕਸ਼ਨ ਦੇਖੀਏ ਤਾਂ ਡੀਪੀ ਕ੍ਰੋਸ ਦੀ ਆਂਡਿਆਂ ਨਾਲ ਜ਼ਿਆਦਾ ਜੀ।
ਠੀਕ ਹੈ। ਆਂਡਿਆਂ ਜ਼ਿਆਦਾ ਆ, ਆਂਡੇ ਵੀ ਬੈਸਟ ਆ।
ਹਾਂ, ਬੈਸਟ ਆ, ਆਂਡੇ ਲਈ ਬੈਸਟ ਆ ਵੀਰੇ। ਹਾਂ ਹਾਂ, ਬਿਮਾਰੀ ਤੋਂ ਵੀ ਬਹੁਤ ਜ਼ਿਆਦਾ ਸੇਵ ਆ ਵੀਰੇ।
ਤੇ ਬਿਮਾਰੀ ਠਮਾਰੀ ਦਾ ਕੀ ਕਿਵੇਂ ਆ? ਠੀਕ ਹੈ,
ਹਾਂ, ਬਿਮਾਰੀ ਤੋਂ ਨੜਿਨਵੇਂ ਪਰਸੈਂਟ ਸੇਵ ਆ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ।
ਹਾਂਜੀ।
ਤੇ ਜਿਵੇਂ ਡੀਪੀ ਕ੍ਰੋਸ ਬਰੀਡ ਆ, ਆਪਾਂ ਕਿੱਥੋਂ ਲੈ ਕੇ ਆਏ ਸੀਗੇ?
ਇਹ ਵੀਰੇ ਜਦੋਂ ਸਟਾਰਟਿੰਗ ਕਰੀ ਆ, ਇਹ ਆਪਾਂ ਉੱਗੋ ਕੇ ਤੋਂ ਬਿੰਦਰ ਤੋਂ ਲਈ ਸੀ ਜੀ, ਪੱਪੂ ਪੋਲਟਰੀ ਫਾਰਮ ਤੋਂ।
ਹਾਂਜੀ, ਪੱਪੂ ਪੋਲਟਰੀ ਫਾਰਮ ਬਾਈ ਬਿੰਦਰ ਤੋਂ ਲਈ ਸੀ ਪਿਛਲੇ ਸਾਲ।
ਹਾਂ, ਪਿਛਲੇ ਸਾਲ। ਹਾਂਜੀ ਹਾਂਜੀ। ਦੋ ਸੌ ਮੁਰਗੀ ਲਈ ਸੀ ਉਹਨਾਂ ਤੋਂ ਆਪਾਂ ਬੱਚਾ, ਤਾਂ ਮੰਨ ਲਓ ਵੀ ਦੋ ਸੌ ਦਾ ਦੋ ਸੌ ਹੀ ਮੁਰਗੀ ਆਪਣੇ ਕੋਲੇ ਰਹੀ ਆ।
ਹਾਂਜੀ, ਠੀਕ ਹੈ,
ਹਾਂ, ਇੱਕ ਸਾਲ ਪੂਰਾ ਅੰਡਾ ਲਿਆ ਉਹਨਾਂ ਦਾ। ਹਾਂ
ਠੀਕ ਹੈ। ਇੱਕ ਸਾਲ ਪੂਰਾ ਅੰਡਾ ਲਿਆ ਤੇ ਦੋ ਸੌ ਮੁਰਗੀ ਬਾਈ ਕਹਿੰਦਾ ਪਾਲੀ ਸੀ। ਤੇ ਹੁਣ ਜਿਵੇਂ ਆਪਾਂ ਆਹ ਦੇਖਦੇ ਹਾਂ ਆਪਣੇ ਕੋਲ, ਇਹ ਸੇਲ ਲਈ ਨੇ?
ਹਾਂਜੀ ਜੀ। ਹਾਂ, ਸੇਲ ਲਈ ਹੈ ਵੀਰੇ। ਹਾਂ,
ਠੀਕ ਹੈ। ਤੇ ਇਹ ਕਿੰਨੇ ਚਿਰ ਦੇ ਨੇ ਤੇ ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਵੀਰੇ ਡੇਢ ਮਹੀਨੇ ਦੀ ਹੈਗੀ ਆਪਣੀ, ਤੇ ਲਗਭਗ ਪੰਜ ਪੰਜ ਸੱਤ ਦਿਨ ਥੋੜੀ ਹੋ ਸਕਦੀ ਆ।
ਠੀਕ ਹੈ, ਹਾਂਜੀ,
ਤੇ ਆਪਾਂ ਇਹ ਸੇਲ ਕਰਨੀ ਹੈ, ਡੇਢ ਸੌ ਰੁਪਏ ਦਾ ਪੀਸ ਕਰਨਾ ਵੀਰੇ ਇੱਕ।
ਠੀਕ ਹੈ।
ਹੂੰ ਹਾਂ ਹੂੰ
ਡੇਢ ਸੌ ਰੁਪਏ ਦਾ ਪੀਸ ਇੱਕ ਸੇਲ ਆ ਜੀ। ਤੇ ਡੇਢ ਮਹੀਨੇ ਦੇ ਨੇ, ਮਹੀਨੇ ਤੋਂ ਡੇਢ ਡੇਢ ਕੁ ਮਹੀਨੇ ਦੇ ਨੇ ਲਗਭਗ।
ਹਾਂਜੀ ਹਾਂ
ਤੇ ਪ੍ਰੋਡਕਸ਼ਨ ਆ ਜਿਹੜੀ ਉਹ ਆਂਡਿਆਂ ਦੀ ਹੈਗੀ ਆ ਪੂਰੀ ਬੈਸਟ, ਬਿਮਾਰੀ ਠਮਾਰੀ ਵੀ ਘੱਟ ਲੱਗਦੀ ਆ।
ਹਾਂਜੀ ਹਾਂਜੀ
ਇੱਕ ਚੀਜ਼ ਹੋਰ ਬਈ ਪਰਮਿੰਦਰ ਜੀ, ਤੇ ਜਿਵੇਂ ਕੋਈ ਵੀਰ ਸੋਥੋਂ ਇਹ ਚੀਜ਼ਾਂ ਲੈ ਗਿਆ, ਮੰਨ ਲਓ ਵੀ ਚੂਚੇ ਲੈ ਗਿਆ ਜਾਂ ਛੋਟੇ ਲੈ ਗਿਆ, ਜਿਵੇਂ ਆ ਵੱਡੇ ਲੈ ਗਿਆ, ਤੇ ਜਿਵੇਂ ਫੀਡ ਫੂਡ ਦਾ ਪ੍ਰੋਜੈਕਟ ਹੁੰਦਾ ਉਹ ਆਪਾਂ ਦੇ ਦਿੰਦੇ ਆ, ਕਰ ਦਿੰਦੇ ਆ ਅਰੇਂਜਮੈਂਟ।
ਜੀ। ਹਾਂਜੀ ਹਾਂਜੀ, ਫੀਡ ਵੀ ਮਿਲੂਗੀ। ਹਾਂਜੀ ਹਾਂਜੀ, ਫੀਡ ਦੀ ਅਰੇਂਜਮੈਂਟ ਹੋਊਗੀ।
ਜਿਵੇਂ ਕਈ ਵਾਰੀ ਕੋਈ ਨਵਾਂ ਫਾਰਮਰ ਅਗਲਾ ਕਹਿੰਦਾ ਵੀ ਯਾਰ ਕੇਰਾ ਮੈਂ ਪੱਚੀ ਤੋਂ ਤੀਹ ਮੁਰਗੀਆਂ ਲੈ ਕੇ ਡੀਪੀ ਕ੍ਰੋਸ ਦੀਆਂ ਪਾਲਣੀਆਂ, ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਹੋ ਜੂ ਹੱਥ ਦਾ ਸੈੱਟ।
ਹਾਂਜੀ ਹਾਂਜੀ। ਹੂੰ
ਉਹਦੇ ਵਾਸਤੇ ਜਿਵੇਂ ਬੰਦੇ ਨੂੰ ਦਿੱਕਤ ਆਉਂਦੀ ਆ ਵੀ ਫੀਡ ਦੀ ਜਾਂ ਕੋਈ ਹੋਰ ਚੀਜ਼ਾਂ ਦੀ, ਜਿਵੇਂ ਜਿਹੜੀ ਜਿਹੜੇ ਸਮਾਨ ਚਾਹੀਦਾ, ਉਹ ਚੀਜ਼ਾਂ ਦਾ ਅਰੇਂਜਮੈਂਟ ਆਪਾਂ ਕਰ ਦਿੰਦੇ ਹਾਂ ਸਾਰਿਆਂ ਦਾ।
ਹਾਂ ਹਾਂ ਵੀਰੇ, ਪ੍ਰੋਪਰ ਮਿਲੂਗਾ ਅਰੇਂਜਮੈਂਟ।
ਠੀਕ ਹੈ, ਪ੍ਰੋਪਰ ਮਿਲੂਗਾ।
ਹਾਂਜੀ ਹਾਂਜੀ
ਤੇ ਆਪਣੀ ਲੋਕੇਸ਼ਨ ਹੈਗੀ ਆ ਪਿੰਡ ਦਾਨਗੜ੍ਹ ਜੀ, ਤੇ ਜ਼ਿਲ੍ਹਾ ਸੰਗਰੂਰ ਲੱਗਦਾ।
ਹਾਂਜੀ ਹਾਂਜੀ।
ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਬਰਨਾਲਾ ਜ਼ਿਲ੍ਹਾ ਹੀ ਆ ਗਿਆ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਹੈਗਾ ਜੀ ਦਾਨਗੜ੍ਹ, ਤੇ ਵੀਰ ਕੋਲੋਂ ਮਿਲ ਜਾਂਦੇ ਆ ਜੀ ਆਰ ਡੀਪੀ ਕ੍ਰਾਸ ਦੀਆਂ ਚੂਚੇ, ਮੁਰਗੀਆਂ, ਸਾਰਾ ਕੁਝ ਤਿਆਰ ਕਰਕੇ ਦਿੰਦਾ ਬਾਈ। ਤੇ ਇਹ ਲੋਕੇਸ਼ਨ ਜੀ ਕਿੱਥੇ ਜੀ ਆਪਣੀ ਫਾਰਮਰ ਦੀ, ਫਾਰਮ ਦੀ ਜਿੱਥੇ ਆਪਾਂ ਖੜੇ ਆ ਇਸ ਵਕਤ?
ਇਹ ਆਪਣਾ ਵੀਰੇ ਦਾਨਗੜ੍ਹ ਪਿੰਡ ਦੇ ਵਿੱਚ ਆ ਕੇ ਸੌਆਂ ਦਾ ਪਹਾ ਵੱਜਦਾ।
ਹਾਂਜੀ, ਅੱਛਾ, ਸਊਆਂ ਦਾ ਬਹਾਵਾ ਇਹਦਾ।
ਹਾਂ, ਇਹ ਸਿੱਧਾ ਪਹਾ ਆਪਣੇ ਫਾਰਮ ਤੇ ਆ ਕੇ ਹੀ ਖਤਮ ਹੁੰਦਾ।
ਤੇ ਠੀਕ ਹੈ, ਫਾਰਮ ਤੇ ਆ ਕੀ ਖਤਮ ਹੁੰਦਾ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਬਈ ਪਰਮਿੰਦਰ?
ਹਾਂ, ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਉਨਾਨਵੇਂ ਨੌ ਸੌ ਅਠਾਹਠ।
ਠੀਕ ਹੈ, ਉਨਾਨਵੇਂ ਨੌ ਸੌ ਅਠਾਹਠ।
ਹਾਂਜੀ
ਤੇ ਇਹ ਤੋਂ ਬਿਨਾ ਆਪਣੇ ਕੋਲ ਹੋਰ ਵੀ ਮਿਲ ਜਾਂਦੇ ਮੈਂ ਘੱਟ ਚਿਰ ਵਾਲੇ ਹੁਣ?
ਹਾਂਜੀ ਹਾਂਜੀ ਆਪਣੇ ਕੋਲ ਹੈਗੇ, ਉੱਪਰ ਆ ਜਾਓ।
ਅੱਛਾ, ਉੱਪਰ ਹੈਗੇ ਆ।
ਹਾਂ ਹਾਂਜੀ,
ਚਲੋ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਉੱਪਰ। ਪਾ ਚੁੱਕੇ ਹਾਂ ਬਾਈ ਦੇ ਉੱਪਰਲੇ ਫਾਰਮ ਦੇ ਵਿੱਚ। ਤੇ ਇਹ ਹੁਣ ਕਿੰਨੇ ਚਿਰ ਦੇ ਨੇ ਬਾਈ ਪਰਮਿੰਦਰ?
ਇਹ ਵੀਰੇ ਅਠਾਰਾਂ ਦਿਨ ਦੇ ਹੋ ਗਏ ਬੱਚੇ।
ਠੀਕ ਹੈ, ਅਠਾਰਾਂ ਦਿਨ ਦੇ ਹੋ ਗਏ ਨੇ ਜੀ ਬੱਚੇ।
ਹਾਂਜੀ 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 ਹਾਂ, ਡੀਪੀ ਕ੍ਰੋਸ ਵੀਰੇ।
ਇਹ ਵੀ ਡੀਪੀ ਕ੍ਰੋਸ ਹੀ ਆ। ਠੀਕ ਹੈ, ਡੀਪੀ ਕ੍ਰੋਸ ਆ ਜੀ, ਤੇ ਇਹ ਅਠਾਰਾਂ ਦਿਨ ਦੇ ਹੋ ਗਏ।
ਹਾਂਜੀ ਹਾਂਜੀ ਇਹਨਾਂ ਦਾ ਪ੍ਰਾਈਸ ਵੀਰੇ ਅੱਸੀ ਰੁਪਏ।
ਤੇ ਇਹਨਾਂ ਦੇ ਪ੍ਰਾਈਸ ਦਾ ਕੀ ਗੱਲਬਾਤ ਆ? ਠੀਕ ਹੈ, ਅੱਸੀ ਰੁਪਏ ਚੂਚਾ, ਅੱਸੀ ਰੁਪਿਆਂ ਦਾ ਮਿੱਤਰੋ ਤੁਹਾਨੂੰ ਚੂਚਾ ਮਿਲ ਜੂ ਅਠਾਰਾਂ ਦਿਨਾਂ ਦਾ।
ਹਾਂ,
ਤੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਤੁਹਾਨੂੰ ਪਤਾ ਵੀ ਕੁਆਲਿਟੀ ਇੱਕ ਨੰਬਰ ਹੀ ਹੁੰਦੀ ਆ ਡੀਪੀ ਕ੍ਰੋਸ ਦੀ।
ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਦਾ ਬੱਚਾ, ਤਿੰਨ ਸੌ ਗ੍ਰਾਮ। ਹੂੰ
ਤੇ ਸ਼ੇਅਰ ਵਾਲਾ ਬਟਨ ਤੁਹਾਡੇ ਗੁੱਠੇ ਦੇ ਥੱਲੇ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਇੱਕ ਵਾਰੀ ਦੁਬਾਰੇ ਫੇਰ ਬੋਲਦੀ ਪਰਮਿੰਦਰ।
ਅਠਾਨਵੇਂ ਇੱਕ ਪੰਤਾਲੀ ਜੀ,
ਅਠਾਨਵੇਂ ਇੱਕ ਸੌ ਪੰਤਾਲੀ ਉਨਾਨਵੇਂ ਨੌ ਸੌ ਅਠਾਹਠ।
ਉਨਾਨਵੇਂ ਨੌ ਸੌ ਅਠਾਹਠ ਜੀ। ਹਾਂ, ਬਾਕੀ ਇਹ ਬੱਚਾ ਆਪਣਾ ਸਾਢੇ ਤਿੰਨ ਸੌ ਚਾਰ ਸੌ ਗ੍ਰਾਮ ਦਾ ਬੱਚਾ ਜੀ ਇਸ ਟਾਈਮ।
ਠੀਕ ਹੈ, ਸਾਢੇ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਦਾ ਬੱਚਾ ਹੈਗਾ ਜੀ।
ਹਾਂਜੀ ਹਾਂ
ਤੇ ਗੱਲਬਾਤ ਜਿਵੇਂ ਕਰੀਏ ਪੂਰੀ ਵਧੀਆ, ਕੁਆਲਿਟੀ ਨਾਲ ਤਾਂ ਕੋਈ ਸਮਝੌਤੀ ਹੈ ਨਹੀਂਗਾ। ਤੇ ਬਾਕੀ ਫਾਰਮ ਜ਼ਿਆਦਾਤਰ ਆਪਾਂ ਹੋਰ ਦੇਖਦੇ ਹਾਂ, ਬਾਕੀ ਫਾਰਮ 'ਚ ਬਾਈ ਪਰਮਿੰਦਰ ਯਾਰ ਤੇਰੀ ਸਿਫਤ ਆ, ਸਫਾਈ ਬਹੁਤ ਆ।
ਜੀ,
ਤੇ ਗੱਲਬਾਤ ਮਿੱਤਰੋ ਹੋ ਗਈ ਸਾਰੀ। ਤੇ ਦਾਨਗੜ੍ਹ ਪਿੰਡ ਦੇ ਵਿੱਚ ਖੜੇ ਸੀ, ਤੇ ਦੱਬ ਕੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ। ਜਿਹੜੇ ਵੀ ਵੀਰ ਨੇ ਸਸਤੇ ਰੇਟ ਦੇ ਵਿੱਚ ਦੇਸੀ ਚੂਚੇ ਲੈਣੇ ਆ, ਤਾਂ ਬਾਈ ਪਰਮਿੰਦਰ ਦਾ ਆਪਾਂ ਨੰਬਰ ਉੱਤੇ ਲਾਤਾ, ਚੱਕ ਕੇ ਲਾ ਲਿਓ ਕਰਾਂ। ਸੋ ਬਹੁਤ ਬਹੁਤ ਧੰਨਵਾਦ ਵੀ ਪਰਮਿੰਦਰ ਟਾਈਮ ਕੱਢਣ ਲਈ।
ਠੀਕ ਹੈ ਜੀ, ਧੰਨਵਾਦ।